ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਆਪਾਂ ਗੱਬਣ ਪਸ਼ੂ ਨੂੰ ਕਿਵੇਂ ਤਿਆਰ ਕਰਨਾ, ਗਾਂ ਹੋਵੇ ਜਾਂ ਮੱਝ ਹੋਵੇ, ਉਹਦੇ ਵਿੱਚ ਆਪਾਂ ਤੁਹਾਨੂੰ ਵਿਸਤਾਰ ਦੇ ਨਾਲ ਦੱਸਾਂਗੇ ਕੀ ਕੀ ਚੀਜ਼ਾਂ ਲੈਣੀਆਂ, ਕਿਵੇਂ ਕਿਵੇਂ ਬਣਾਉਣੀਆਂ, ਪੂਰੀ ਵਿਧੀ ਲੰਮੀ ਚੌੜੀ ਤੁਹਾਨੂੰ ਦੱਸਾਂਗੇ। ਜਿਵੇਂ ਕਿ Gurlabh Singh Bathinda YouTube ਨੂੰ ਤੁਸੀਂ ਬਹੁਤ ਹੁੰਗਾਰਾ ਦਿੱਤਾ ਹੈ, ਬਹੁਤ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੇਰੀ ਨਿੰਬੂਆਂ ਵਾਲੀ ਵੀਡੀਓ ਤਾਂ 1.5 ਲੱਖ ਤੋਂ ਕ੍ਰਾਸ ਕਰ ਰਹੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਆਪਾਂ 21,000 ਤੇ ਜਾ ਰਹੇ ਆਂਗੇ ਹੁਣ, ਜਿਹੜੇ ਮੇਰੇ ਵੀਰ ਭਰਾ ਜੁੜਿਆ, ਇੱਕ ਛੋਟੀ ਜਿਹੀ ਬੇਨਤੀ ਆ ਮੇਰੀ ਬਜ਼ੁਰਗ ਬੰਦੇ ਵੱਲੋਂ, ਜਿਵੇਂ ਤੁਸੀਂ ਮੈਨੂੰ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਤੇ ਮੈਂ ਤੁਹਾਡੇ ਸਿਰ ਤੇ ਚੈਨਲ ਚਲਾਉਣਾ ਹੈ। ਮੇਰਾ ਬੇਟਾ ਕਰਤਾਰ ਸਿੰਘ, ਲੜਕੀ ਨੂੰਹ ਰਾਣੀ ਸੁਖਦੀਪ ਕੌਰ ਔਰ ਮੇਰੀ ਛੋਟੀ ਜਿਹੀ ਨੰਨੀ ਪੋਤੀ ਅਨੰਤ ਵੀਰ, ਉਹ ਵੀ ਹੁਣ ਹਿਮਾਚਲ ਦੇ ਵਿੱਚ ਘੁੰਮ ਕੇ ਆਏ ਆ। ਉਹਦੀਆਂ ਆਪਣੀਆਂ ਵੀਡੀਓ ਕਰਤਾਰ ਸਿੰਘ ਸੁਖਦੀਪ ਕੌਰ ਦੇ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਮੇਰੇ ਵੀਰ ਉਹਨੂੰ ਵੀ ਭਰਪੂਰ ਹੁੰਗਾਰਾ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਆਪਾਂ ਆ ਜਾਂਦੇ ਹਾਂ ਟੌਪਿਕ ਤੇ ਵੀ ਆਪਾਂ ਗੱਭਣ ਪਸ਼ੂ ਨੂੰ ਤਿਆਰ ਕਰਨ ਨੂੰ ਕੀ ਕੀ ਚੀਜ਼ਾਂ ਦੇਣੀਆਂ, ਕਿਵੇਂ ਕਿਵੇਂ ਦੇਣੀਆਂ। ਪਹਿਲਾਂ ਇੱਕ ਨੰਬਰ ਤੇ ਆਪਾਂ ਲੈਣਾ ਬੇਸਣ। ਆਪਾਂ ਲੈ ਲਿਆ ਬੇਸਣ। ਦੂਜੇ ਨੰਬਰ ਤੇ ਆਪਾਂ ਲੈ ਲਿਆ ਘਿਓ ਡਾਲਡਾ। ਆਪਾਂ ਕੀ ਕਰਦੇ ਆਂਗੇ, ਜਿਵੇਂ ਕਿ ਬੇਸਣ ਤਕਰੀਬਨ ਮੈਂ ਇੱਕ ਪਸ਼ੂ ਨੂੰ 60-70 ਕਿਲੋ ਬੇਸਣ ਮੈਂ ਚਾਰ ਦਿੰਦਾ। ਜਿਵੇਂ 70 ਕਿਲੋ ਮੈਨੂੰ ਬੇਸਣ ਮਿਲ ਗਿਆ ਸੀਗਾ, ਕੁਛ ਤਾਂ ਮੈਂ ਜਿਵੇਂ ਫਰਜ਼ ਕਰੋ ਵੀ ਇੱਕ ਕੈਨੀ ਲਈ 15 ਕਿਲੋ ਦੀ ਡਾਲਡੇ ਘਿਓ ਦੀ, ਇਹਨੂੰ ਮੈਂ ਰੋਜ਼ ਦੀਆਂ 4 ਕੜਛੀਆਂ ਪਾਈਆ ਘਿਓ ਬੇਸਣ ਦੇ ਵਿੱਚ, ਆਹ ਬੇਸਣ ਦੇ ਵਿੱਚ ਬਣਾ ਕੇ ਇਹਨੂੰ ਮੈਂ ਰੋਜ਼ਾਨਾ ਸ਼ਾਮ ਦੇ ਵੇਲੇ ਤਿਆਰ ਕਰਕੇ ਦਿੰਦਾ ਹੈ। ਉਹ ਤਿਆਰ ਕਿਵੇਂ ਕਰਨਾ ਹੈ, ਉਹਦੇ ਵਿੱਚ ਕੀ ਕੀ ਚੀਜ਼ ਐਡ ਕਰਨੀ ਆ, ਉਹ ਆਹ ਵੇਖੋ ਜੀ। ਜਿਵੇਂ ਹੁਣ ਆਪਾਂ ਇਹਦੇ ਵਿੱਚ ਘਿਓ ਲੈ ਲਿਆ, ਆਹ ਵਾਲਾ ਘਿਓ ਲੈ ਲਿਆ, ਉਸ ਤੋਂ ਬਾਅਦ ਆਹ ਵਾਲਾ ਆਪਾਂ ਇਹਦੇ 'ਚ ਬੇਸਣ ਲੈ ਲਿਆ। ਇਹਨੂੰ ਆਪਾਂ ਪੂਰੀ ਤਰ੍ਹਾਂ ਤਿਆਰ ਕਰ ਲਿਆ, ਜਿਵੇਂ ਆਪਾਂ ਹਲਵਾ ਬਣਾਉਣੇ ਹੁੰਦੇ ਆ ਉਸ ਤਰ੍ਹਾਂ ਦਾ ਆਪਾਂ ਤਿਆਰ ਕਰਨਾ ਹੈ। ਇਹ ਜਿਵੇਂ ਪਾਈਆ ਘਿਓ ਲਿਆ, ਪਾਈਆ ਆਪਾਂ ਬੇਸਣ ਲਿਆ, ਇਹਦੇ ਵਿੱਚ ਪਾਣੀ ਡੇਢਾ ਪਊਗਾ ਭਾਈ। ਜਿਵੇਂ ਕਿ ਪਾਣੀ ਆਪਾਂ ਦੂਜੇ ਪ੍ਰਸ਼ਾਦ ਦੇ ਵਿੱਚ ਬਰਾਬਰ ਦਾ ਪਾਉਂਦੇ ਆ, ਬਰਾਬਰ ਦਾ ਨਹੀਂ ਪੈਂਦਾ ਬੇਸਣ 'ਚ। ਬੇਸਣ ਪਾਣੀ ਜ਼ਿਆਦੇ ਲੈਂਦਾ ਹੈ, ਬੇਸਣ ਦੇ ਵਿੱਚ ਪਾਣੀ ਆਪਾਂ ਜ਼ਿਆਦੇ ਰੱਖਣਾ ਹੈ। ਇਹਨੂੰ ਪਕਾਉਣਾ ਓਨਾ ਚਿਰ ਆ ਜਿੰਨਾ ਚਿਰ ਘਿਓ ਨਾ ਛੱਡ ਗਿਆ। ਵੇਖੋ, ਹੁਣ ਇਹਨੇ ਘਿਓ ਛੱਡਤਾ ਤੇ ਕੜਾਹੀ ਦੇ ਨਾਲ ਬਿਲਕੁਲ ਜਮਾ ਨਹੀਂ ਲੱਗਿਆ। ਆਹ ਵੇਖੋ, ਬਿਲਕੁਲ ਹੁਣ ਇਹ ਪੱਕ ਕੇ ਤਿਆਰ ਆ। ਜਦੋਂ ਇਹ ਤਿਆਰ ਹੋ ਗਿਆ, ਠੰਡਾ ਹੋ ਗਿਆ, ਆਪਾਂ ਕੀ ਕਰਨੀ ਆ, ਜਿਹੜੀ ਆਪਣੇ ਘਰੇ ਬਿਲਕੁਲ ਸਿਰਾ ਚੀਜ਼ ਪਈ ਆ, ਜਿਹਨੇ ਪਸ਼ੂ ਨੂੰ ਤਿਆਰ ਕਰਨਾ ਹੈ, ਆਡਰ ਨੂੰ ਤਿਆਰ ਕਰਨਾ ਹੈ, ਪਸ਼ੂ ਦੀ ਚਮਕ ਨੂੰ ਤਿਆਰ ਕਰਨਾ ਹੈ ਔਰ ਹੋਰ ਵੀ ਇਹਨੇ ਨੇ 10-15 ਰੋਗਾਂ ਤੋਂ ਰਹਿਤ ਕਰਨਾ, ਉਹ ਚੀਜ਼ ਕੀ ਆ? ਬਹੁਤ ਜੜੀ ਬੂਟੀ ਔਰ ਅਸਲੀ ਉਹ ਤੁਹਾਨੂੰ ਦਿਖਾਉਣ ਜਾ ਰਹੇ ਆ। ਜਿਸ ਵੀਰ ਭਰਾ ਕੋਲੇ ਹਲਦੀ ਹੈਗੀ ਆ, ਗੱਬਣ ਪਸ਼ੂ ਨੂੰ ਦੇਣਾ, ਮੁੱਲ ਹਲਦੀ ਨਾ ਲਿਆਓ। ਮੇਰੀ ਵੀਡੀਓ ਹੁੰਦੀ ਆ ਮਿਹਨਤ ਵਾਲੀ, ਉਹਨੂੰ ਘਰੇ ਕੁੱਟੋ, ਚਾਹੋ ਪਿਹਾ ਕੇ ਲਿਆਓ। ਅਗਰ ਉਹਨੂੰ ਪਿਹਾ ਕੇ ਲਿਆਓਗੇ ਤਾਂ ਇਸ ਤਰ੍ਹਾਂ ਦਾ ਇਹ ਹਲਦੀ ਆਊਗੀ, ਇਹ ਇਸ ਤਰ੍ਹਾਂ ਦੀ। ਫੇਰ ਆਪਾਂ ਕੀ ਕਰਨਾ ਹੈ, 2 ਚਮਚੇ ਇਹਦੇ ਵਿੱਚ ਹਲਦੀ ਦੇ ਐਡ ਕਰ ਲੈਣੇ ਆ। ਇਹ ਆਪਾਂ 2 ਚਮਚੇ ਹਲਦੀ ਦੇ ਇਹਦੇ ਵਿੱਚ ਐਡ ਕਰ ਲਏ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਲੈਣਾ। ਜਿੰਨਾ ਚਿਰ ਇਹ ਮਿਕਸ ਨਾ ਹੋਵੇ, ਓਨਾ ਚਿਰ ਆਪਾਂ ਨਹੀਂ ਧਰਨਾ ਭਾਈ ਇਹਨੂੰ। ਫੇਰ ਕੀ ਕਰਨਾ ਹੈ, ਜਿਹੜੇ ਪਸ਼ੂ ਵਾਸਤੇ ਇਹ ਮੈਂ ਤਿਆਰ ਕਰਕੇ ਦਿਖਾ ਰਿਹਾ ਹਾਂ, ਆਹ ਵੇਖੋ, ਆਹ ਮੇਰੀ ਗਾਂ ਹੈਗੀ, ਆਹ ਮੇਰੀ ਗਾਂ ਹੈ। ਇਹਦੇ 6 ਤਰੀਕ ਨੂੰ ਦਿਨ ਪੂਰੇ ਨੇ। ਜਿਵੇਂ ਅੱਜ 18 ਤਰੀਕ ਹੋਈ ਆ, 6 ਤਰੀਕ ਨੂੰ ਇਹਦੇ ਦਿਨ ਪੂਰੇ ਆ ਸੂਣ ਦੇ। ਇਹਨੂੰ ਮੈਂ ਕਮ ਸੇ ਕਮ ਵੀ ਇਹ ਘਿਓ ਜਿਹੜਾ ਦੇਣਾ ਸ਼ੁਰੂ ਕੀਤਾ ਹੈਗਾ, 10 ਦਿਨ ਹੋ ਗਏ, ਪਹਿਲਾਂ ਦੇਈ ਜਾਂਦਾ, ਤੇ ਜਿਹੜੇ ਆ 10-12 ਦਿਨ ਰਹਿ ਗਏ, ਉਦੋਂ ਮੈਂ ਮਗਰੋਂ ਵੀ ਇਹਨੂੰ ਘਿਓ ਦੇਊਂਗਾ। ਘਿਓ ਦੇ ਕੇ ਇੱਕ ਤਾਂ ਬਿਲਕੁਲ ਇਹ ਜਿਵੇਂ ਲੂਈ ਆ ਤੁਹਾਡੀ, ਇਹਨੇ ਲੂਈ ਘਿਓ ਦਿੰਦੇ ਰਹੋਗੇ, ਬਹੁਤ ਬਰੀਕ ਔਰ ਮੁਲਾਇਮ ਲੂਈ ਕੱਢੂਗੀ, ਬਿਲਕੁਲ ਵੱਡੀ ਲੂਈ ਨਹੀਂ ਹੋਊਗੀ ਔਰ ਪੂਰੀ ਇਹਦੇ ਵਿੱਚ ਚਮਕ ਰਹੂਗੀ। ਫਿਰ ਤੁਹਾਨੂੰ ਆਓ ਹਲਦੀ ਦੇ ਗੁਣ ਦੱਸਦੇ ਹਾਂ। ਇਹ ਅਗਰ ਭਾਈ ਤੁਸੀਂ ਲਗਾਤਾਰ ਇਹ ਹਲਦੀ ਪਾਉਣ ਲੱਗ ਗਏ, ਇਹਨੂੰ ਕਿਸੇ ਰੂਪ ਦੇ ਵਿੱਚ ਪਾਉਣ ਲੱਗ ਜਾਓ। ਅਗਰ ਵੀਰ ਭਰਾ ਨੇ, ਕਿਸੇ ਮੇਰੇ ਵੀਰ ਭਰਾ ਨੇ ਇਹ ਨਹੀਂ ਦੇਣਾ ਘਿਓ, ਮੰਨ ਲਓ ਉਹਨੂੰ ਜਿਵੇਂ ਆਪਾਂ ਲੇਟੀ ਦਿਲਾਉਂਦੇ ਆ, ਲੇਟੀ ਆਪਾਂ ਵਾਲਦੇ ਆ, ਉਹਦੇ ਵਿੱਚ 2 ਚਮਚੇ ਇਹ ਵਾਲੇ ਜ਼ਰੂਰ ਪਾਉਣੇ, ਰੂਟੀਨ ਦੇ ਵਿੱਚ ਲੱਗ ਜਾਓ। ਉਹਦੇ 'ਚ ਕੀ ਹੋਊਗਾ, ਜਦੋਂ ਆਪਾਂ ਹਲਦੀ ਪਾਵਾਂਗੇ, ਇੱਕ ਤਾਂ ਐਂਟੀਬਾਇਓਟਿਕ ਆ, ਜਦੋਂ ਤੁਹਾਡਾ ਪਸ਼ੂ ਸੂਊਗਾ ਕੋਈ ਰੋਗ ਨਹੀਂ ਹੋਊ ਉਹਨੂੰ, ਜੇਰ ਬਹੁਤ ਵਧੀਆ ਪਊਗੀ ਔਰ ਥਣ ਲੇਵਾ ਬਿਲਕੁਲ ਓਕੇ ਕੱਢੂਗਾ, ਭਰਪੂਰ ਤੁਹਾਡਾ ਪਸ਼ੂ ਦੁੱਧ ਦੇਊਗਾ। ਇਹ ਇੱਕ ਐਡੀ ਵੱਡਾ ਐਂਟੀਬਾਇਓਟਿਕ ਆ, ਇੱਕ ਰਾਜਾ ਗਿਣਿਆ ਜਾਂਦਾ ਹਲਦੀ ਭਾਈ।
ਇਹ ਜਿਹੜੀ ਜੜੀਆਂ ਬੂਟੀਆਂ ਚੋਂ ਆ ਨਾ, ਹਲਦੀ ਬਹੁਤ ਚੰਗੀ ਹੈਗੀ। ਸੱਟ ਲੱਗ ਜੇ ਤਾਂ ਆਪਾਂ ਉੱਥੇ ਹਲਦੀ ਲਾ ਦਿੰਨੇ ਆਂਗੇ। ਫਿਰ ਬਾਕੀ ਇਹ ਭਲੂਣ ਨਹੀਂ ਆਉਣ ਦਿੰਦੀ ਪਸ਼ੂ ਦੇ ਲੇਵੇ ਨੂੰ। ਤੁਸੀਂ ਹਲਦੀ ਪਾਉਣੀ ਗੱਭਣ ਪਸ਼ੂ ਨੂੰ 15 ਦਿਨ ਪਹਿਲਾਂ ਚੱਲ ਪੋ, ਬਿਲਕੁਲ ਭਲੂਣ ਨਹੀਂ ਆਊਗੀ ਤੁਹਾਡੇ। ਅਗਰ ਭਲੂਣ ਆਉਂਦੀ ਆ, ਤੁਸੀਂ ਕੀ ਕਰਨਾ ਹੈ? ਸਰ੍ਹੋਂ ਦਾ ਤੇਲ ਠੰਡਾ ਲੈ ਲੈਣਾ ਇੱਕ ਕੌਲੀ 'ਚ, ਔਰ ਉਹਦੇ ਵਿੱਚ ਇਹ ਕੀ ਕਰਨਾ ਹੈ, ਇੱਕ ਚਮਚਾ ਹਲਦੀ ਦਾ ਪਾ ਲੈਣਾ। ਉਹ ਤੁਸੀਂ ਲੇਵੇ ਦੇ ਉੱਤੇ ਬਿਲਕੁਲ ਜਦੋਂ ਚਾਰ ਚੁਫੇਰੇ ਲਾ ਦਿਓਗੇ, ਦੂਜੇ ਦਿਨ ਨੂੰ ਭਲੂਣ ਬਿਲਕੁਲ ਖਤਮ। 2 ਦਿਨ ਹਲਦੀ ਲਾ ਦਿਓ, ਕਿੰਨੀ ਮਰਜ਼ੀ ਭਲੂਣ ਆ, ਬਿਲਕੁਲ ਨਰਮ ਹੋ ਜੂ। ਇੱਕ ਕਈ ਵਾਰੀ ਮੇਰੇ ਵੀਰ ਭਰਾ ਦੇ ਕਿਸੇ ਦੇ ਭਲੂਣ ਪੱਕ ਜਾਂਦੀ ਆ, ਉਹ ਹਲਦੀ ਦਾ ਇਸਤੇਮਾਲ ਕਰਨ, ਬਿਲਕੁਲ ਨਹੀਂ ਪੱਕੂਗੀ। ਅਗਰ ਅਸੀਂ ਹਲਦੀ ਪਹਿਲਾਂ ਹੀ ਇਸ ਪਸ਼ੂ ਨੂੰ ਖਵਾਉਣ ਲੱਗ ਜੀਏ ਤਾਂ ਸਾਡੇ ਭਲੂਣ ਪਸ਼ੂ ਦੇ ਕਦੇ ਨਹੀਂ ਆਉਂਦੀ। ਮੈਂ ਪਹਿਲਾਂ ਪਾਉਣ ਲੱਗ ਜਾਂਦਾ, ਮੈਂ ਕਮ ਸੇ ਕਮ ਵੀ ਇੱਕ ਕੁਆਟਲ ਤੱਕ ਬੇਸਣ ਦੇ ਦਿੰਦਾ ਪਸ਼ੂ ਨੂੰ। ਹੁਣ ਮੇਰੇ ਕੋਲੇ ਪਹਿਲਾਂ ਗਾਂ ਇੱਕ ਮੈਂ ਸੇਲ ਕਰਤੀ, ਹੁਣ ਮੇਰੇ ਕੋਲੇ ਇੱਕ ਗਾਂ ਇਸ ਟਾਈਮ ਹਾਜ਼ਰ ਆ ਗਈ ਹੁਣ। ਤੇ ਬਾਕੀ ਇੱਕ ਕਰਕੇ ਤੁਹਾਨੂੰ ਇਸੇ ਕਰਕੇ ਇੱਕ ਦਿਖਾਏ ਆ। ਇਹਦੀਆਂ ਦੋ ਵੱਛੀਆਂ ਤਿਆਰ ਆ ਮਗਰਲੇ ਪਾਸੇ, ਇੱਕ ਵੱਛੀ ਗੱਭਣ ਆ ਗਈ, ਇੱਕ ਵੱਛੀ ਛੋਟੀ ਆ ਹਜੇ, ਛੋਟੀ ਨੂੰ ਮੈਂ ਤਿਆਰ ਕਰੀ ਜਾਂਦਾ ਹੈਗਾ। ਅਗਰ ਜੇ ਤੁਸੀਂ ਪਸ਼ੂ ਨੂੰ ਤਿਆਰ ਕਰਨਾ ਹੈਗਾ, ਹਲਦੀ ਹਰੇਕ ਵੀਰ ਭਰਾ ਦੇ ਆ, 1 ਕਿਲੋ ਗੱਭਣ ਪਸ਼ੂ ਨੂੰ ਹਲਦੀ ਤੁਸੀਂ ਦੇ ਦਿਓ। ਜਦੋਂ ਤੁਸੀਂ 1 ਕਿਲੋ ਗੱਭਣ ਪਸ਼ੂ ਨੂੰ ਹਲਦੀ ਦੇ ਦਿਓਗੇ, ਅਗਰ ਇਹ ਕਮ ਸੇ ਕਮ ਵੀ ਇੱਕ ਟੀਨ ਦੇ ਦਿਓ ਘਿਓ ਦਾ, ਡਾਲਡੇ ਦਾ, ਤੇ ਉਹਦੇ ਵਿੱਚ ਜਿੰਨਾ ਬੇਸਣ ਪਾਇਆ ਜਾਵੇ ਓਨਾ ਬੇਸਣ ਤੁਸੀਂ ਪਾ ਦਿਓ, ਤੇ ਕੁਛ ਪਾਉਣ ਦੀ ਲੋੜ ਨਹੀਂ। ਅਗਰ ਬੋਰਾ ਕਿਸੇ ਵੀ ਕੰਪਨੀ ਦਾ ਲੈਣ ਜਾਂਦੇ ਆਂਗੇ, ਜਿਹੜਾ ਆਪਣਾ ਤਿਆਰ ਕਰਨ ਵਾਸਤੇ ਪਸ਼ੂ ਆਪਾਂ ਤਿਆਰ ਕਰਨਾ, ਉਹ ਭਾਈ 2200 ਦਾ ਆਊਗਾ, 2200 ਦਾ ਆਊਗਾ ਉਹ ਬੋਰਾ, ਤੇ ਆਪਾਂ ਨੂੰ ਦੋ ਪਾਉਣੇ ਪੈਣਗੇ, 4400 ਦਾ ਆਪਣਾ ਖਰਚਾ ਹੋ ਗਿਆ। ਠੀਕ ਹੈ ਜੀ। 1700 ਦਾ ਆਪਾਂ ਘਿਓ ਲਿਆਂਦਾ ਤੇ 1700 ਦਾ ਹੀ ਬੇਸਣ ਲਿਆਓ ਜਿੰਨਾ ਆ ਗਿਆ। ਮੰਨ ਲਓ 3400 ਰੁਪਿਆ ਤੁਸੀਂ ਲਾ ਦਿਓ, 3400-3500 ਰੁਪਿਆ ਲੱਗੂ। ਇੱਕ ਤਾਂ ਥੋੜ੍ਹੀ ਆਮਦਨ ਘੱਟ, ਖਰਚਾ ਘੱਟ, ਔਰ ਉਹਦੇ ਨਾਲ 1 ਕਿਲੋ ਦੇ ਦਿਓ ਤੁਸੀਂ ਹਲਦੀ। ਇਹ ਮੇਰਾ ਮਿਸ਼ਰਣ ਤੁਸੀਂ ਪਾਓਗੇ ਤਾਂ ਬਿਲਕੁਲ ਇੱਕ ਪਸ਼ੂ ਇਸ ਤਰ੍ਹਾਂ ਮੇਰੀ ਵੀਡੀਓ ਵੇਖ ਕੇ ਇੱਕ ਤਿਆਰ ਕਰ ਲਿਓ ਤੇ ਬਿਲਕੁਲ ਭਰਪੂਰ ਹੰਗਾਰਾ ਤੁਹਾਨੂੰ ਮਿਲੂਗਾ, ਬਿਲਕੁਲ ਸਫੀਸ਼ੈਂਟ ਹੋਊਗਾ, ਦੁੱਧ ਵੀ ਵੱਧ ਦੇਊਗਾ। ਜਿਹੜੀ ਇਹ ਮੈਂ ਗਾਂ ਤਿਆਰ ਕਰ ਰਿਹਾ ਹੈਗਾ, ਇਹ 18 ਤੋਂ 20 ਲੀਟਰ ਵਾਲੀ ਮੇਰੀ ਗਾਂ ਹੈਗੀ। ਹੁਣ ਥੋੜ੍ਹੀ ਉਮਰ ਦੀ ਵੱਡੀ ਕਰਕੇ ਆ ਇਹ, ਨਹੀਂ ਪਹਿਲੇ ਤਾਂ ਇਹਨੇ ਮੈਨੂੰ 25 ਲੀਟਰ ਵੀ ਦੁੱਧ ਦਿੱਤਾ ਭਾਈ। ਹੁਣ ਮਤਲਬ ਇਹ ਉਮਰ ਦੀ ਥੋੜ੍ਹੀ ਵੱਡੀ ਹੋ ਗਈ ਆ ਤੇ ਮੈਂ ਇਸ ਗਾਂ ਨੂੰ ਘਰੇ ਹੀ ਰੱਖੀ ਵੀ ਆ, ਹੋਰ ਵੇਚ ਸੇ ਲੈ ਵੇਚ ਕਰ ਲੈਣਾ, ਇਹ ਗਾਂ ਨੂੰ ਨਹੀਂ ਮੈਂ ਵੇਚਿਆ। ਇਹ ਗਾਂ ਨੂੰ ਤਾਂ ਮੈਂ ਇਹ ਵੇਖ ਲਓ ਵੀ ਕਈ ਵਾਰੀ ਤਾਂ ਤੜਕੇ ਉੱਠ ਕੇ ਜਦੋਂ ਮੇਰਾ ਮਨ ਹੋਵੇ ਤਾਂ ਮੈਂ ਪੈਰੀਂ ਹੱਥ ਵੀ ਲਾਉਣਾ ਪੂਜਣ ਯੋਗ ਆ ਗਊ। ਇੱਕ ਗਊ ਨੂੰ ਤੁਸੀਂ ਇੱਕ ਇਹੋ ਜਿਹੀ ਰੱਖ ਲਓ ਪਸ਼ੂ ਨੂੰ ਘਰੇ, ਵੀ ਆਪਾਂ ਪਸ਼ੂ ਘਰੇ ਵੇਚਣਾ ਨਹੀਂ ਗਾਂ ਨੂੰ। ਅਗਰ ਤੁਸੀਂ ਪੈਰੀਂ ਹੱਥ ਲਾਉਂਦੇ ਰਹੋਗੇ ਗਾਂ ਦੇ ਤਾਂ ਬਿਲਕੁਲ ਤੁਹਾਡਾ ਵਾਧਾ ਵਧੀ ਜਾਊਗਾ ਪਸ਼ੂਆਂ ਦਾ। ਬਿਲਕੁਲ ਤੁਸੀਂ ਇੱਕ ਪਸ਼ੂ ਤੋਂ 10 ਪਸ਼ੂ ਕਰ ਲਓਗੇ, 10 ਤੋਂ ਤੁਸੀਂ 15 ਪਸ਼ੂ ਕਰ ਲਓਗੇ। ਇਹ ਵੀ ਇੱਕ ਜਿਹੜਾ ਧੰਦਾ ਹੈ ਆਪਣਾ ਪਸ਼ੂ ਪਾਲਕਾਂ ਦਾ, ਇਹ ਵੀ ਇੱਕ ਪਿਆਰ ਮੰਗਦਾ ਹੈ, ਪਿਆਰ ਦਾ ਭੁੱਖਾ ਹੈ ਭਾਈ। ਪਿਆਰ ਕਰਿਆ ਕਰੋ ਜਾਨਵਰਾਂ ਨੂੰ, ਫੇਰ ਹੀ ਦੁੱਧ ਦਿਆ ਕਰੂਗਾ। ਜਿਵੇਂ ਹੁਣ ਅੱਜ ਦੀ ਤੁਹਾਨੂੰ ਵੀਡੀਓ ਬਣਾਈ ਆਪਾਂ ਬੇਸਣ, ਡਾਲਡਾ ਘਿਓ ਤੇ ਉਹਦੇ ਵਿੱਚ ਕੀ ਐਡ ਕੀਤਾ ਆਪਾਂ? ਹਲਦੀ। ਹਲਦੀ ਤੁਹਾਨੂੰ ਬਣਾ ਕੇ ਦਿਖਾਤੀ, ਸਾਰਾ ਸਮਾਨ ਮੈਂ ਤਿਆਰ ਰੱਖਦਾ ਹੁੰਦਾ, ਵਿਖਾਇਆ ਤੁਹਾਨੂੰ ਸਾਰਾ ਡੈਮੋ ਕਰਕੇ ਬਿਲਕੁਲ ਓਰੀਜਨਲ। ਹੁਣ ਮੈਂ ਇਹਨੂੰ ਪਸ਼ੂ ਦੇ ਮੂਹਰੇ ਧਰ ਦੂੰਗਾ। ਹੁਣ ਹਜੇ ਪਾਣੀ ਪਿਆਉਣ ਵਾਲਾ ਨਹੀਂ ਧਰ ਸਕਦਾ, ਪਾਣੀ ਤੋਂ ਬਾਅਦ 2 ਘੰਟੇ ਇਹਨੂੰ ਮੈਂ ਮੂਹਰੇ ਧਰ ਦੂੰ, ਖਾ ਲੈਣ ਦੇ। ਅੱਜ ਦਾ ਜਿਹੜਾ ਆਪਣਾ ਵੀਡੀਓ ਦਾ ਮਤਲਬ ਸੀਗਾ ਵੀ ਆਪਾਂ ਹਲਵਾ ਤਿਆਰ ਕਰਨਾ। ਹਲਵੇ ਦੇ ਵਿੱਚ ਕੀ ਲਿਆ ਆਪਾਂ? ਬੇਸਣ, ਡਾਲਡਾ ਘਿਓ ਔਰ ਪਾਣੀ ਇਹਦੇ ਵਿੱਚ ਡਬਲ ਪਊਗਾ ਭਾਈ, ਤੇ 2 ਚਮਚੇ ਹਲਦੀ ਦੇ ਤਿਆਰ ਕਰਕੇ ਆਪਾਂ ਸੂਣ ਵਾਲੇ ਪਸ਼ੂ ਨੂੰ ਕਮ ਸੇ ਕਮ ਵੀ ਮੈਂ ਤਾਂ ਭਾਈ 10 ਤੋਂ 15 ਕਿਲੋ ਘਿਓ ਡਾਲਡਾ ਦੇ ਦਿੰਦਾ, ਤੇ ਬੇਸਣ ਤਾਂ ਮੇਰਾ ਇਹ ਨਹੀਂ ਪਤਾ ਵੀ ਕਿੰਨਾ ਕੁ ਦੇ ਦਿੰਦਾ ਗਾ ਮੈਂ, 40 ਕਿਲੋ ਦੇ ਦਿਆਂ, 35 ਕਿਲੋ ਦੇ ਦਿਆਂ, ਇਹ ਮੈਂ ਦੇ ਦਿੰਦਾ। ਅੱਜ ਦਾ ਵੀਡੀਓ ਬਣਾਉਣ ਦਾ ਆਪਣਾ ਇਹ ਮਤਲਬ, YouTube ਨੂੰ ਤੁਸੀਂ ਬਹੁਤ ਭਰਪੂਰ ਹੰਗਾਰਾ ਦਿੰਦੇ ਹੋ ਤੇ ਨਾਲ ਇੱਕ ਨਵਾਂ ਆਪਣਾ ਹੁਣ ਚੈਨਲ ਹੋਰ ਐਡ ਕਰ ਲਓ, ਜਿਹੜਾ ਕਰਤਾਰ ਸਿੰਘ ਸੁਖਦੀਪ ਕੌਰ। ਇਹ ਭਾਈ ਤੁਸੀਂ ਚੈਨਲ ਨੂੰ ਫੋਲੋ ਕਰੋ, ਜਿਵੇਂ ਮੈਨੂੰ ਪਿਆਰ ਦਿੱਤਾ ਇਸ ਨੂੰ ਵੀ ਬਹੁਤ ਬਹੁਤ ਪਿਆਰ ਦਿਓ। ਸਾਰੇ ਮੇਰੇ ਵੀਰ ਭਾਈਆਂ ਦਾ ਬਹੁਤ ਧੰਨਵਾਦ। ਜੇ ਕੋਈ ਸੇਲ ਪਰਚੇਜ ਤੇ ਕੰਮ ਵਾਸਤੇ ਆਪਾਂ ਨੂੰ ਕਰਨਾ ਹੋਵੇ ਜਾਂ ਕੋਈ ਵੀਡੀਓ ਬਣਵਾਉਣੀ ਹੋਵੇ, ਉਹਦੇ ਉੱਤੇ ਆਪਣਾ ਪੁਰਾਣਾ WhatsApp number ਦਿੱਤਾ ਵਾ 9988100715। ਅਗਰ ਜਿਹੜਾ ਇੱਕ ਚੈਨਲ ਤੇ ਆਪਾਂ ਨੰਬਰ ਦਿੱਤਾ ਹੁੰਦਾ ਸੀ ਪੁਰਾਣਾ ਭਾਈ 6115 ਵਾਲਾ, ਉਹ ਆਪਾਂ ਨੂੰ ਥੋੜ੍ਹੀ ਉਹਦੇ ਤੇ ਦਿੱਕਤ ਆ ਗਈ, ਮੁਸ਼ਕਲ ਆ ਗਈ ਬਹੁਤ, ਉਹਦੀ ਮੁਸ਼ਕਲ ਕਰਕੇ ਉਹ ਆਪਾਂ ਨੂੰ ਬੰਦ ਕਰਨਾ ਪਿਆ। 250-300 ਫੋਨ ਮੈਥੋਂ ਭਾਈ ਨਹੀਂ ਚੱਕੇ ਜਾਂਦੇ ਬਜ਼ੁਰਗ ਬੰਦੇ ਤੋਂ, ਮੈਨੂੰ ਤੁਸੀਂ ਆਪ ਹੀ ਵੇਖ ਲਓ ਫੋਟੋ ਦੇ ਵਿੱਚ, ਉਹ ਮੈਨੂੰ ਚੈਨਲ ਬੰਦ ਕਰਨਾ ਪਿਆ। ਮੈਂ ਐਤਵਾਰ ਨੂੰ ਵੀ ਲਾਈਵ ਕਰਦਾ ਹੈਗਾ, ਸ਼ਾਮ ਨੂੰ ਵੀ ਤੁਹਾਨੂੰ ਜਵਾਬ ਦੇਵਾਂਗਾ। ਇਹ WhatsApp number ਤੇ ਤੁਸੀਂ ਪੁੱਛ ਸਕਦੇ ਹੋ। ਅੱਜ ਦਾ ਵੀਡੀਓ ਬਣਾਉਣ ਦਾ ਬਹੁਤ ਬਹੁਤ ਧੰਨਵਾਦ।